ਤੁਸੀਂ ਕੁੱਟਮਾਰ ਕਰਦੇ ਸੀਗੇ, ਆਪਣੀ ਤੁਸੀਂ ਸਿਸਟਰ ਨੂੰ ਵੀ ਧੱਕਾ ਮਾਰ ਦਿੱਤਾ ਸੀਗਾ, ਮਾਤਾ ਜੀ ਉਹਨਾਂ ਨੂੰ ਗਾਲਾਂ ਕੱਢਦੇ ਸੀ ਰੋਟੀ ਪਿੱਛੇ, ਔਰ ਕਹਿੰਦੇ ਇੱਥੋਂ ਤੱਕ ਕਿ ਮੈਨੂੰ ਵੀ ਧੱਕਾ ਮਾਰਿਆ, ਮੈਨੂੰ ਵੀ ਇੱਕ ਵਾਰ ਕਹਿੰਦੇ ਨੀਚੇ ਡੇਗ ਦਿੱਤਾ ਸੀਗਾ।
ਇੱਕ ਮਹੀਨਾ ਕੁਛ ਦਿਨ ਰਹੀ ਹੈ, ਠੀਕ ਹੈ ਜੀ। ਇੱਕ ਮਹੀਨੇ ਦੇ ਵਿੱਚ ਇਹਨੂੰ ਮੈਂ ਕਿਉਂ ਕੁੱਟ ਮਾਰੂੰਗਾ?
ਤਾਂ ਗੱਲ ਕਹੀ ਜਾ ਰਹੀ ਹੈ, ਕਹਿੰਦੇ ਕਿ ਤੁਸੀਂ ਸ਼ੱਕ ਕਰਦੇ ਸੀਗੇ ਇਸ ਦੇ ਉੱਤੇ ਔਰ ਇਸ ਦੇ ਦੋਸਤਾਂ ਨੂੰ ਤੁਸੀਂ ਵਿਆਹ ਦੀਆਂ ਫੋਟੋਆਂ ਭੇਜਦੇ ਰਹਿੰਦੇ ਸੀਗੇ, ਔਰ ਇੱਥੋਂ ਤੱਕ ਉਹ ਕੁੜੀ ਦਾ ਕਹਿਣਾ ਹੈ, ਕਹਿੰਦੇ ਕਿ ਮੈਨੂੰ ਫੋਨ ਕਰਕੇ ਗਾਲਾਂ ਕੱਢਦਾ ਹੁੰਦਾ ਸੀ ਜਗਰੂਪ।
ਜੇ ਮੈਂ ਇੱਥੋਂ Canada ਤੋਂ ਭੇਜਣੀ ਸੀ ਤਾਂ ਮੈਂ ਸ਼ੱਕ ਥੋੜ੍ਹਾ ਕਰੂੰਗਾ, ਫਿਰ ਤਾਂ ਮੈਂ ਆਪਦੇ ਕੋਲ ਰੱਖਦਾ ਜੀ।
ਜੀ। ਇਹ ਕੁੜੀ ਦਾ ਕਹਿਣਾ ਹੈ, ਕਹਿੰਦੇ ਕਿ ਜਿਹੜੀ ਫਾਈਲ ਲਵਾਈ ਸੀ ਇਹ ਤੁਸੀਂ ਆਪ ਆਪਣੇ ਏਜੰਟਾਂ ਤੋਂ ਲਵਾਈ ਸੀ।
ਜੀ
ਕਹਿੰਦੇ ਮੈਂ ਤਾਂ ਸਲਾਹ ਦਿੰਦੀ ਰਹੀ ਕਿ ਕੋਈ ਵਧੀਆ ਜਿਹਦਾ ਸਕਸੈਸ ਰੇਟ ਜ਼ਿਆਦਾ ਹੋਵੇ ਏਜੰਟ ਦਾ, ਉਸ ਤੋਂ ਫਾਈਲ ਲਵਾਓ, ਪਰ ਤੁਸੀਂ ਕਹਿੰਦੇ ਆਪਣੇ ਆਪ ਆਪਣੀ ਫਾਈਲ ਆਪ ਹੀ ਲਵਾਈ।
ਨੋ ਸਰ।
ਕਹਿੰਦੇ
ਸਰ, ਇਹਨੇ ਮੇਰੇ ਪੇਪਰ ਉਦੋਂ ਲਾਏ ਨੇ ਜਦੋਂ ਮੈਂ ਐਸਐਸਪੀ ਸਾਹਿਬ ਦੇ ਪੇਸ਼ ਹੋਇਆ। ਉਸ ਤੋਂ ਪਹਿਲਾਂ ਇਹਨੇ 5 ਸਾਲ ਮੈਂ ਬਹੁਤ ਮਿੰਨਤਾਂ ਕਰੀਆਂ। ਇਹਦੀ ਮਾਸੀ ਹੈ ਜੀ ਕਲੂਟੀ, ਉਹਦੀ ਮਿੰਨਤ ਕਰੀ, ਇਹਦੀ ਮਾਸੀ ਕਰਨਾਲ ਆ, ਉਹਦੀ ਮਿੰਨਤ ਕਰੀ ਜੀ।
ਗੱਲ ਕਹਿ ਰਹੇ ਨੇ, ਕਹਿੰਦੇ ਕਿ ਅਸੀਂ ਤਾਂ ਰਾਜੀਨਾਮਾ ਕਰਨ ਦੀ ਵੀ ਕੋਸ਼ਿਸ਼ ਕੀਤੀ, ਬੰਦੇ ਵੀ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਕਿ ਜਿਹੜੇ ਤੁਹਾਡੇ ਪੈਸੇ ਲੱਗੇ ਨੇ ਅਸੀਂ ਮੋੜ ਦਿੰਨੇ ਆ।
ਇਹਨੇ ਮੇਰੀ ਫਾਈਲ ਲਾਤੀ ਘਰ ਹਸਬੈਂਡ ਦੀ, ਕੋਈ ਟੂਰਿਸਟ visa ਫਾਈਲ ਲਾਉਂਦਾ? ਜਦੋਂ ਇਹ ਇੱਥੋਂ ਕੈਨੇਡੀਅਨ ਗਈ ਹੈ ਜੀ, ਇਹਨੇ ਉੱਥੇ ਮੈਰਿਜ ਸ਼ੋਅ ਨਹੀਂ ਕੀਤਾ।
ਅੱਛਾ,
ਉਧਰਲੇ ਫਾਰਮ ਭਰ ਕੇ ਉਹਨਾਂ ਦੀ ਇਮੀਗ੍ਰੇਸ਼ਨ ਨੂੰ ਇਹਨੇ ਸ਼ੋਅ ਹੀ ਨਹੀਂ ਕੀਤਾ ਮੈਂ ਮੈਰਿਡ ਆ।
ਤਾਂ pro punjab tv ਦੇ ਉੱਤੇ ਉਸ ਕੁੜੀ ਨੇ ਆਪਣੀ interview ਦਿੱਤੀ ਹੈ, ਜਿਸ ਦੇ ਵਿੱਚ ਉਸ ਦੇ ਉੱਤੇ ਇਲਜ਼ਾਮ ਲੱਗ ਰਹੇ ਸੀ ਕਿ ਉਸਨੇ 28 ਲੱਖ ਰੁਪਇਆ ਮੁੰਡੇ ਦਾ ਖਰਚ ਕਰਵਾ ਦਿੱਤਾ, Canada ਚਲੀ ਗਈ, 9 ਸਾਲ ਹੋ ਚੱਲੇ ਨੇ ਔਰ ਉਸਨੇ ਮੁੰਡੇ ਦੀ ਸਾਰ ਤੱਕ ਨਹੀਂ ਲਿੱਤੀ। ਜਗਰੂਪ ਹੋਣੀ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਜੁੜੇ ਨੇ, ਗੱਲਬਾਤ ਕਰਦੇ ਹਾਂ। ਜਗਰੂਪ, ਪਹਿਲਾਂ ਤੁਹਾਡੇ ਵੱਲੋਂ ਗੱਲਾਂ ਕਹੀਆਂ ਜਾਂਦੀਆਂ ਨੇ ਕਿ ਕੁੜੀ ਨੇ 28 ਲੱਖ ਰੁਪਇਆ ਲਵਾਤਾ, Canada ਚਲੀ ਗਈ, ਮੁੜ ਕੇ ਉਹਨੇ ਕੋਈ ਸਾਰ ਨਹੀਂ ਦਿੱਤੀ। ਅੱਜ ਕੁੜੀ ਸਾਹਮਣੇ ਆਈ ਹੈ, ਕੁੜੀ ਦਾ ਪਹਿਲਾਂ ਹੀ ਇਹ ਗੱਲ ਕਹਿਣੀ ਹੈ ਕਿ ਮੈਂ 28 ਲੱਖ ਨਹੀਂ ਲਵਾਇਆ, 11 ਲੱਖ ਰੁਪਏ ਕਹਿੰਦੇ ਖਰਚਾ ਆਇਆ ਸੀ, ਔਰ ਉਹ ਵੀ ਮੁੰਡੇ ਨੇ ਆਪਣੇ ਤੌਰ ਦੇ ਉੱਤੇ ਆਪ Canada ਜਾਣ ਵਾਸਤੇ ਮੇਰੇ ਤੇ ਖਰਚਿਆ ਸੀ।
ਸਰ, ਜਦੋਂ ਇਹਨਾਂ ਦੇ ਘਰੇ, ਮਾਸੀ ਦੇ ਘਰੇ ਗੱਲ ਹੋਈ ਸੀ ਤਾਂ ਉਦੋਂ ਇਹੀ ਹੋਈ ਸੀਗੀ ਵੀ ਇਹ ਗਰੀਬ ਪਰਿਵਾਰ ਨੇ, ਨਾਲ ਇਹਨਾਂ ਦੀ ਲਾਈਫ ਬਣ ਜੂ, ਕੁੜੀ ਦੀ ਆਈਲੈਟਸ ਕਰੀ ਹੋਈ ਆ, ਵੀ ਤੁਸੀਂ ਇਹਦੇ ਤੇ ਪੈਸੇ ਲਾ ਦਿਓ।
ਹੂੰ ਹੂੰ
ਇਹਦੀ ਮਦਰ ਆ ਨਾ ਜੋ, ਉਹ ਫੈਕਟਰੀ 'ਚ ਜੌਬ ਕਰਦੀ ਸੀ।
ਜੀ। ਅੱਛਾ,
ਹਾਂਜੀ
ਤਾਂ ਕੁੜੀ ਦਾ ਕਹਿਣਾ ਹੈ ਕਿ 28 ਲੱਖ ਨਹੀਂ ਬਲਕਿ ਉਦੋਂ 11 ਲੱਖ ਰੁਪਏ ਲੱਗਿਆ ਸੀ, ਕਹਿੰਦੇ ਮੇਰੇ ਕੋਲ ਕੱਲਾ ਕੱਲਾ ਪ੍ਰੂਫ ਪਿਆ ਹੋਇਆ ਹੈ।
ਸਰ, ਜੇ ਪ੍ਰੂਫ ਪਿਆ ਵਾ, ਇਹਨੂੰ ਕਹੋ ਆਪਦੇ ਜਿਹੜੀ Canada ਦੀ ਬੈਂਕ ਦੀ ਸਟੇਟਮੈਂਟ ਆ ਤਾਂ ਮੂਹਰੇ ਲਿਆਵੇ।
ਹੂੰ
ਸਾਰੀ Canada ਦੀ ਜਿਹੜੀ ਸਕੋਸੀਆ ਬੈਂਕ ਦੀ ਜਿਹੜੀ ਸਟੇਟਮੈਂਟ ਆ, ਉਹ ਸਾਰੀ ਬੈਂਕ ਮੂਹਰੇ ਲਿਆਵੇ। ਮੈਂ ਦੱਸੂਗਾ ਮੇਰੇ ਫਰੈਂਡਾਂ ਨੇ ਕਿੰਨੇ ਕਿੰਨੇ ਨੇ ਈ ਟ੍ਰਾਂਸਫਰ ਕੀਤੇ ਨੇ ਉਹ।
ਹੂੰ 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 ਔਰ ਜਿਵੇਂ ਜਿਵੇਂ ਗੱਲਾਂ ਹੋਈਆਂ, ਮੈਂ ਉਹੀ ਗੱਲਾਂ ਤੁਹਾਡੇ ਸਾਹਮਣੇ ਵੀ ਜ਼ਰੂਰ ਰੱਖਣਾ ਚਾਹੂੰਗਾ, ਕਿਉਂਕਿ ਤੁਹਾਡਾ ਵੀ ਹੁਣ ਉਸ ਦੀ ਗੱਲਾਂ ਦਾ ਜਵਾਬ ਜਿਹੜਾ ਹੈ ਦੇਣਾ ਜ਼ਰੂਰੀ ਹੋ ਜਾਂਦਾ ਹੈ।
ਠੀਕ ਹੈ ਸਰ।
ਤਾਂ ਪਹਿਲੀ ਉਹਨਾਂ ਦੇ ਵੱਲੋਂ ਗੱਲ ਕਹੀ ਗਈ, ਕਹਿੰਦੇ ਕਿ ਜਦੋਂ ਮੇਰਾ ਵਿਆਹ ਹੁੰਦਾ ਤਾਂ ਮੈਂ ਘਰੇ ਆਉਂਦੀ ਆ ਤਾਂ ਤੁਹਾਡਾ ਕਹਿੰਦੇ ਬੜਾ ਬਿਹੇਵੀਅਰ ਰੂਡ ਸੀਗਾ, ਤੁਹਾਡਾ ਬੜਾ ਗੁੱਸੇ ਵਾਲਾ ਬਿਹੇਵੀਅਰ ਸੀ, ਤੁਸੀਂ ਕੁੱਟਮਾਰ ਕਰਦੇ ਸੀਗੇ, ਆਪਣੀ ਤੁਸੀਂ ਸਿਸਟਰ ਨੂੰ ਵੀ ਧੱਕਾ ਮਾਰ ਦਿੱਤਾ ਸੀਗਾ, ਮਾਤਾ ਜੀ ਉਹਨਾਂ ਨੂੰ ਗਾਲਾਂ ਕੱਢਦੇ ਸੀ ਰੋਟੀ ਪਿੱਛੇ, ਔਰ ਕਹਿੰਦੇ ਇੱਥੋਂ ਤੱਕ ਕਿ ਮੈਨੂੰ ਵੀ ਧੱਕਾ ਮਾਰਿਆ, ਮੈਨੂੰ ਵੀ ਇੱਕ ਵਾਰ ਕਹਿੰਦੇ ਨੀਚੇ ਡੇਗ ਦਿੱਤਾ ਸੀਗਾ।
ਸਰ, ਤੁਸੀਂ ਮੇਰੀ ਗੱਲ ਸੁਣੋ, ਮੇਰੇ ਕੋਲ ਇੱਕ ਮਹੀਨਾ ਕੁਛ ਦਿਨ ਰਹੀ ਹੈ, ਠੀਕ ਹੈ ਜੀ।
ਹੂੰ
ਇੱਕ ਮਹੀਨੇ ਦੇ ਵਿੱਚ ਇਹਨੂੰ ਮੈਂ ਕਿਉਂ ਕੁੱਟ ਮਾਰੂੰਗਾ?
ਹੂੰ
ਇੱਕ ਜਾਂ ਤਾਂ ਹੋਵੇ ਜੀ ਮੇਰੇ ਕੋਲ 5 ਸਾਲ ਰਹੀ ਹੈ, ਚਲੋ ਆਪਾਂ ਮੰਨਦੇ ਹਾਂ ਜੀ ਕੋਈ ਘਰ 'ਚ ਗੱਲ ਹੁੰਦੀ, ਇੱਕ ਮਹੀਨੇ ਦੇ ਵਿੱਚ ਕੀ ਘਰ 'ਚ ਗੱਲ ਹੋ ਜੂਗੀ?
ਹੂੰ
ਜੇ ਘਰ 'ਚ ਏਦਾਂ ਦੀ ਗੱਲ ਹੋਈ ਹੁੰਦੀ, ਮੈਂ ਇਹਨਾਂ ਨੂੰ ਕਿਤੇ ਬਾਹਰ ਭੇਜਦਾ ਫਿਰ? ਜੇ ਮੈਂ ਇਹਨਾਂ ਨੂੰ ਧੱਕਾ ਮਾਰਦਾ ਜਾਂ ਕੁਛ ਕਰਦਾ, ਫਿਰ ਇਹ ਮੇਰੇ ਨਾਲ ਸਰ, ਤੁਸੀਂ ਇੱਕ ਵਾਰੀ ਸਮਝੋ, ਇਹਨਾਂ ਨੇ ਮੇਰੇ ਪੇਪਰ ਲਾਉਣ ਤੋਂ ਪਹਿਲਾਂ ਆਪਦੀ ਮਾਂ ਔਰ ਬ੍ਰਦਰ ਦੇ ਕਿਉਂ ਲਾਏ?
ਜੀ।
ਜੇ ਮੈਂ ਇਹਨਾਂ ਲਈ ਇੰਪੋਰਟੈਂਟ ਨਹੀਂ ਤਾਂ ਹੀ ਇਹਨਾਂ ਨੇ ਉਹਨਾਂ ਦੇ ਲਾਏ।
ਹੂੰ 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 ਹੂੰ
ਉਹ ਵੀ ਮੇਰੇ ਤੋਂ ਫਾਈਲ, ਇਹ ਕੁੜੀ ਨੂੰ ਕਹਿੰਦੇ ਜੀ ਵੀ ਮੈਂ ਜਗਰੂਪ ਨੂੰ ਨਹੀਂ, ਜਗਰੂਪ ਤੋਂ ਨਹੀਂ ਪੈਸੇ ਸੋਹ ਕਰਵਾਉਂਦੀ।
ਹੂੰ
ਮੈਨੂੰ ਕਹਿੰਦੀ ਤੂੰ ਕੁੜੀ ਨੂੰ ਨਾ ਦੱਸੀ ਵੀ ਮੈਂ ਕੁੜੀ ਮੈਨੂੰ ਬੋਲੂਗੀ ਵੀ ਮੈਂ ਜਗਰੂਪ ਤੋਂ ਪੈਸੇ ਸੋਹ ਕਰਵਾਏ ਨੇ।
ਅੱਛਾ।
ਮੈਂ ਜਦੋਂ ਇਹਨਾਂ ਨੂੰ ਇਹ ਗੱਲ ਬੋਲੀ, ਇਹ ਮੈਨੂੰ ਕਹਿੰਦੇ ਵੀ ਤੂੰ ਕੌਣ ਤੇ ਤੂੰ ਝੂਠ ਬੋਲਦਾ।
ਹੂੰ ਹੂੰ ਔਰ ਜਗਰੂਪ, ਜਿਹੜੀ ਇੱਕ ਆਹ ਗੱਲ ਕਹੀ ਜਾ ਰਹੀ ਹੈ, ਕਹਿੰਦੇ ਕਿ ਤੁਸੀਂ ਸ਼ੱਕ ਕਰਦੇ ਸੀਗੇ ਇਸ ਦੇ ਉੱਤੇ ਔਰ ਇਸ ਦੇ ਦੋਸਤਾਂ ਨੂੰ ਤੁਸੀਂ ਵਿਆਹ ਦੀਆਂ ਫੋਟੋਆਂ ਭੇਜਦੇ ਰਹਿੰਦੇ ਸੀਗੇ, ਔਰ ਇੱਥੋਂ ਤੱਕ ਉਹ ਕੁੜੀ ਦਾ ਕਹਿਣਾ ਹੈ, ਕਹਿੰਦੇ ਕਿ ਮੈਨੂੰ ਫੋਨ ਕਰਕੇ ਗਾਲਾਂ ਕੱਢਦਾ ਹੁੰਦਾ ਸੀ ਜਗਰੂਪ ਕਿ ਮੇਰੇ ਨਾਲ 24 ਘੰਟੇ ਗੱਲ ਕਰ, ਮੈਨੂੰ ਲੋਕੇਸ਼ਨ ਭੇਜ, ਮੇਰੇ ਫਰੈਂਡ ਸਰਕਲ ਦੇ ਨਾਲ ਜਿਹੜਾ ਹੈ ਉਹ ਗੱਲਾਂ ਮਾਰਨੀਆਂ ਤੁਸੀਂ ਸ਼ੁਰੂ ਕਰਤੀਆਂ ਸੀਗੀਆਂ।
ਨੋ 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 ਸਰ, ਇਹ ਮੇਰੀ ਭੂਆ ਦੀ ਕੁੜੀ ਦੇ ਘਰੇ ਰਹੀ ਆ ਸਾਲ, ਠੀਕ ਆ।
ਹੂੰ ਹੂੰ
ਮੈਨੂੰ ਵੀ ਪਤਾ ਮੇਰੀ ਭੂਆ ਦੀ ਕੁੜੀ ਆ, ਮੈਂ ਇਹਦੇ ਤੇ ਸ਼ੱਕ ਕਿਉਂ ਕਰੂੰਗਾ? ਜੇ ਮੈਂ ਇੱਥੋਂ Canada ਤੋਂ ਭੇਜਣੀ ਸੀ ਤਾਂ ਮੈਂ ਸ਼ੱਕ ਥੋੜ੍ਹਾ ਕਰੂੰਗਾ, ਫਿਰ ਤਾਂ ਮੈਂ ਆਪਣੇ ਕੋਲ ਰੱਖਦਾ ਜੀ।
ਹੂੰ ਜੀ। ਹੂੰ ਹੂੰ
ਸਰ, ਇੱਕ ਇੱਕ ਜ਼ਰੂਰੀ ਹੈ, ਜਦੋਂ ਆਪਾਂ ਕਿਸੇ ਬੰਦੇ ਤੇ ਟਰਸਟ ਕਰਦੇ ਹਾਂ, ਉਹਨੂੰ ਆਪਾਂ ਤਾਂ ਹੀ ਕਹਿੰਦੇ ਜੀ ਕੋਈ ਨਹੀਂ ਜਾ, ਮੈਂ ਪਿੱਛੇ ਮੈਨੂੰ ਫੁੱਲ ਯਕੀਨ ਆ ਤੇਰੇ ਤੇ, ਠੀਕ ਹੈ।
ਹਾਂਜੀ।
ਜੇ ਮੈਨੂੰ ਇਹਦੇ ਟਰਸਟ ਹੀ ਨਾ ਹੁੰਦਾ ਤਾਂ ਮੈਂ ਏਡਾ ਕੰਮ ਹੀ ਨਾ ਕਰਦਾ ਜੀ, ਠੀਕ ਹੈ।
ਹੂੰ ਹੂੰ ਉਹ ਕਹਿੰਦੇ ਕਿ ਟਰਸਟ ਹੀ ਨਹੀਂ ਜਗਰੂਪ ਕਰਦਾ ਹੁੰਦਾ ਸੀ ਔਰ ਮੇਰੇ ਦੋਸਤਾਂ ਮਿੱਤਰਾਂ ਨੂੰ ਕਹਿੰਦੇ ਕਿ ਫੋਟੋਆਂ ਭੇਜਦਾ ਰਹਿੰਦਾ ਹੁੰਦਾ ਸੀ।
ਦੂਸਰੀ ਗੱਲ, ਨੋ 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 sir, ਜੇ ਮੈਂ ਟਰਸਟ ਕਰਦਾ ਸੀ, ਨੋ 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 ਸਰ, ਜੇ ਮੈਂ ਟਰਸਟ ਕਰਦਾ ਸੀ ਤਾਂ ਮੈਂ 5 ਸਾਲ ਇਹਨਾਂ ਦੀ ਐਵੇਂ ਨਹੀਂ ਮਿੰਨਤਾਂ ਕਰੀਆਂ, ਉਹ ਮੈਂ ਟਰਸਟ ਕਰਕੇ ਮਿੰਨਤਾਂ ਕਰੀਆਂ ਨੇ, ਠੀਕ ਹੈ
ਹੂੰ ਹੂੰ ਔਰ ਇੱਕ ਇਹ ਗੱਲ ਹੁਣ ਨਿਕਲ ਕੇ ਸਾਹਮਣੇ ਆਈ ਹੈ, ਇਹ ਕੁੜੀ ਦਾ ਕਹਿਣਾ ਹੈ, ਕਹਿੰਦੇ ਕਿ ਜਿਹੜੀ ਫਾਈਲ ਲਵਾਈ ਸੀ ਇਹ ਤੁਸੀਂ ਆਪ ਆਪਣੇ ਏਜੰਟਾਂ ਤੋਂ ਲਵਾਈ ਸੀ।
ਜੀ।
ਕਹਿੰਦੇ ਮੈਂ ਤਾਂ ਸਲਾਹ ਦਿੰਦੀ ਰਹੀ ਕਿ ਕੋਈ ਵਧੀਆ ਜਿਹਦਾ ਸਕਸੈਸ ਰੇਟ ਜ਼ਿਆਦਾ ਹੋਵੇ ਏਜੰਟ ਦਾ, ਉਸ ਤੋਂ ਫਾਈਲ ਲਵਾਓ, ਪਰ ਤੁਸੀਂ ਕਹਿੰਦੇ ਆਪਣੇ ਆਪ ਆਪਣੀ ਫਾਈਲ ਆਪ ਹੀ ਲਵਾਈ ਕਹਿੰਦੇ।
ਨੋ ਸਰ, ਸਰ ਨੋ, ਇਹਨਾਂ ਦਾ ਇੱਕ ਜਦੋਂ ਮੈਂ ਫਸਟ ਟਾਈਮ ਜਦੋਂ ਇਹਦੀ ਮਦਰ ਔਰ ਇਹਦਾ ਬ੍ਰਦਰ, ਮਦਰ ਇਹਦੀ ਸੁਖਜੀਵਨ ਕੌਰ ਤੇ ਇਹਦਾ ਬ੍ਰਦਰ ਪਰਮਿੰਦਰ ਸਿੰਘ, ਜਦੋਂ ਮੇਰੇ ਤੋਂ ਪੈਸੇ ਸੋ ਕਰਵਾ ਕੇ ਤੇ ਉਹਨਾਂ ਦੀ ਫਾਈਲ ਖਰਚਾ ਕਰਵਾ ਕੇ ਜਦੋਂ ਉਹ ਕਹਿੰਦੇ ਸੀ ਨਾ ਵੀ ਅਸੀਂ ਜਾ ਕੇ ਕੁੜੀ ਨੂੰ ਮਨਾਵਾਂਗੇ, ਅਸੀਂ ਸਾਰਾ ਕੁਝ ਕਰਾਂਗੇ, ਠੀਕ ਆ, ਉਹ ਵੀ ਫੋਨ ਚੱਕਣਾ ਬੰਦ ਕਰਕੇ ਸਰ, ਮੇਰੇ ਕੋਲ ਕਾਲਾਂ ਪਈਆਂ ਨੇ ਉਹਨਾਂ ਦੀਆਂ, ਮੈਂ ਕਿੰਨੇ ਕਿੰਨੇ ਫੋਨ ਕਰੇ, ਮੇਰੇ ਇੱਕ ਵੀ ਕਾਲ ਅਟੈਂਡ ਨਹੀਂ ਕਰੀ,
ਹੂੰ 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 ਅੱਛਾ।
ਠੀਕ ਹੈ ਜੀ। ਦੂਸਰੀ ਗੱਲ ਸਰ, ਇਹਨੇ ਮੇਰੇ ਪੇਪਰ ਉਦੋਂ ਲਾਏ ਨੇ ਜਦੋਂ ਮੈਂ ਐਸਐਸਪੀ ਸਾਹਿਬ ਦੇ ਪੇਸ਼ ਹੋਇਆ।
ਹੂੰ ਹੂੰ
ਉਸ ਤੋਂ ਪਹਿਲਾਂ ਇਹਨੇ 5 ਸਾਲ ਮੈਂ ਬਹੁਤ ਮਿੰਨਤਾਂ ਕਰੀਆਂ, ਇਹਦੀ ਮਾਸੀ ਹੈ ਜੀ ਕਲੂਟੀ, ਉਹਦੀ ਮਿੰਨਤ ਕਰੀ, ਇਹਦੀ ਮਾਸੀ ਕਰਨਾਲ ਆ, ਉਹਦੀ ਮਿੰਨਤ ਕਰੀ। ਸਰ, ਤੁਸੀਂ ਇੰਨਾ ਸੋਚੋ, ਇਹਦੀ ਜਿਹੜੀ ਇਹਦੀ ਸਿਸਟਰ ਆ, ਉਹਦੇ ਸਹੁਰੇ ਪਰਿਵਾਰ ਦੀ ਵੀ ਜਾ ਕੇ ਮੈਂ ਮਿੰਨਤ ਕਰੀ ਹੈ ਜੀ।
ਹੂੰ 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 ਹੂੰ
ਹਾਂਜੀ, ਬਹਾਦਰ ਸਿੰਘ ਉਹਦੇ ਮੁੰਡੇ ਦਾ ਨਾਮ, ਜਿਹਦੀ ਇਹਦੀ ਸਿਸਟਰ ਦੀ ਮੈਰਿਜ ਹੋਈ ਆ, ਲਵਪ੍ਰੀਤ ਸਿੰਘ, ਉਹਦੇ ਡੈਡੀ ਕੋਲ ਜਾ ਕੇ ਮੈਂ ਮਿੰਨਤ ਕਰੀ ਆ।
ਹੂੰ ਹੂੰ
ਹਾਂਜੀ।
ਪਰ ਉਦੋਂ ਤੁਹਾਡੀ ਕੋਈ ਵੀ ਇਹਨਾਂ ਨੇ ਗੱਲ ਨਹੀਂ ਸੁਣੀ?
ਨਹੀਂ ਸੁਣੀ ਸਰ। ਮੈਂ ਇਹਨਾਂ ਦੇ ਸਾਰੇ ਕਿਤੇ ਫਿਰ ਕੇ ਆਇਆ। ਮੈਂ ਇਹਨਾਂ ਨੂੰ ਇਹੀ ਕਹਿੰਦਾ ਸੀ ਵੀ ਮੈਂ ਗਰੀਬ ਬੰਦਾ, ਮੈਂ ਆਪਦੇ 2 ਕਿੱਲੇ ਇਹਨਾਂ ਦੇ ਲਈ ਵੇਚੇ ਨੇ, ਪਲੀਜ਼ ਮੇਰਾ ਹੱਲ ਕਰੋ, ਮੈਨੂੰ 9 ਸਾਲ ਹੋ ਗਏ।
ਹੂੰ ਹੂੰ
ਠੀਕ ਹੈ ਜੀ।
ਹੂੰ।
ਨਹੀਂ ਮੈਂ ਜੇ ਸਰ ਕੋਈ ਗਲਤ ਹੁੰਦਾ, ਮੈਂ ਇੰਨੇ ਸਾਲ ਕਿਉਂ ਲੜਦਾ ਆਪਦੀ ਲੜਾਈ? ਮੈਂ ਸੱਚਾ ਜੀ।
ਅੱਛਾ, ਇਹ ਵੀ ਗੱਲ ਕਹਿ ਰਹੇ ਨੇ, ਕਹਿੰਦੇ ਕਿ ਅਸੀਂ ਤਾਂ ਰਾਜੀਨਾਮਾ ਕਰਨ ਦੀ ਵੀ ਕੋਸ਼ਿਸ਼ ਕੀਤੀ, ਬੰਦੇ ਵੀ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਕਿ ਜਿਹੜੇ ਤੁਹਾਡੇ ਪੈਸੇ ਲੱਗੇ ਨੇ ਅਸੀਂ ਮੋੜ ਦਿੰਦੇ ਆ, 11 ਲੱਖ ਰੁਪਏ ਜਿਹੜਾ ਵੀ ਜਿੰਨਾ ਵੀ ਤੁਹਾਡਾ ਖਰਚਾ ਆਇਆ, ਪਰ ਕਹਿੰਦੇ ਤੁਸੀਂ ਉਹ ਪੈਸੇ ਵੀ ਸਮਝੌਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਨੋ ਸਰ, 11 ਲੱਖ ਨਹੀਂ, ਇਹਨੂੰ ਮੈਂ ਇਹਨੂੰ ਕਹੋ। ਨਹੀਂ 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 ਸਰ, ਇਹਦੇ ਮੇਰੇ ਕੋਲ ਫੋਟੋ ਪਈ ਆ। ਜਦੋਂ ਇਹ ਬਾਹਰ ਗਈ, ਮੇਰੀ ਮੰਮਾ ਨੂੰ ਕਹਿੰਦੇ ਵੀ ਮੈਂ ਸੋਨਾ ਲੈ ਲਾਂ, ਵੀ ਮੰਮਾ ਕਹਿੰਦੇ ਵੀ ਚੱਲ ਸਾਡੇ ਘਰੇ ਤਾਂ ਤੂੰ ਹੀ ਆ, ਵੀ ਮੇਰੀਆਂ ਕੁੜੀਆਂ ਵਿਆਹੀਆਂ ਹੋਈਆਂ ਨੇ, ਵੀ ਤੂੰ ਮੇਰੀ ਕੁੜੀ ਹੋਈ ਆ, ਜੋ ਤੇਰੀ ਇੱਛਾ ਕਰਦਾ ਤੂੰ ਕਰ ਲਾ।
ਹੂੰ ਹੂੰ
ਮੇਰੀ ਮਾਤਾ ਜੀ ਬਹੁਤ ਭੋਲੇ ਨੇ।
ਹੂੰ ਹੂੰ।
ਠੀਕ ਹੈ ਜੀ। ਤੁਸੀਂ ਸਰ ਇਹ ਗੱਲ ਸੋਚੋ, ਮੈਂ ਕੱਲਾ ਕੱਲਾ ਮੁੰਡਾ, ਅਸੀਂ ਇਹਨੂੰ ਆਪਦੀ ਧੀ ਵਾਂਗੂ ਕਿਉਂ, ਜੇ ਅਸੀਂ ਇਹਦੇ ਲਈ ਏਡਾ ਕੁਛ ਕਰ ਰਹੇ ਸੀ ਤਾਂ ਆਪਦੀ ਧੀ ਬਣਾ ਕੇ ਮੇਰੀ ਮਾਂ ਪਿਓ ਕਰ ਰਹੇ ਸੀ।
ਜੀ। ਹੂੰ ਹੂੰ
ਠੀਕ ਹੈ ਜੀ। ਹੁਣ ਦੂਸਰੀ ਗੱਲ ਸਰ, ਇਹਨੇ ਮੇਰੀ ਫਾਈਲ ਲਾਤੀ ਘਰ ਹਸਬੈਂਡ ਦੀ, ਕੋਈ ਟੂਰਿਸਟ visa ਫਾਈਲ ਲਾਉਂਦਾ?
ਹੂੰ। ਵਰਕ ਪਰਮਿਟ ਲੱਗਣਾ ਸੀਗਾ।
ਟੂਰਿਸਟ ਵਰਕ ਪਰਮਿਟ ਲਾਉਂਦਾ ਸੀ। ਇਹਨੇ ਫਸਟ ਟਾਈਮ ਹੀ ਮੇਰੀ ਟੂਰਿਸਟ visa ਲਾਤੀ।
ਬਿਲਕੁਲ। ਹੂੰ ਹੂੰ।
ਸੈਕੰਡ ਚੀਜ਼ ਜੀ, ਜਦੋਂ ਇਹ ਇੱਥੋਂ ਕੈਨੇਡੀਅਨ ਗਈ ਹੈ ਜੀ, ਇਹਨੇ ਉੱਥੇ ਮੈਰਿਜ ਸ਼ੋਅ ਨਹੀਂ ਕੀਤਾ।
ਅੱਛਾ
ਉਧਰਲੇ ਫਾਰਮ ਭਰ ਕੇ ਉਹਨਾਂ ਦੀ ਇਮੀਗ੍ਰੇਸ਼ਨ ਨੂੰ ਇਹਨੇ ਸ਼ੋਅ ਹੀ ਨਹੀਂ ਕੀਤਾ ਮੈਂ ਮੈਰਿਡ ਹਾਂ
ਅੱਛਾ।
ਜੀ।
ਤਾਂ ਉੱਥੇ ਅਨਮੈਰਿਡ ਹੀ ਸ਼ੋਅ ਕੀਤਾ ਗਿਆ ਕੁੜੀ ਦੇ ਵੱਲੋਂ।
ਅਨਮੈਰਿਡ ਹੀ ਸ਼ੋਅ ਕਰਿਆ ਹੋਇਆ ਸਰ, ਮੇਰੀ ਫਾਈਲ ਕਿੱਥੋਂ ਲੱਗੂ
ਹੂੰ ਹੂੰ।
ਸਰ? ਜਦੋਂ ਸੈਕੰਡ ਟਾਈਮ ਮੈਂ ਇਹਨਾਂ ਨੇ ਇੱਕ ਸੋਹਣ ਸਿੰਘ ਸੀਗਾ ਇਹਨਾਂ ਦਾ ਲੁਧਿਆਣੇ ਤੋਂ, ਕੋਈ ਇਹਨਾਂ ਦਾ ਰਿਸ਼ਤੇਦਾਰ ਹੋਣਾ ਜੀ, ਉਹਨੇ ਮੈਨੂੰ ਐਫੀਡੇਵਿਟ ਤੇ ਲਿਖ ਕੇ ਦਿੱਤਾ ਹੋਇਆ ਵੀ 3 ਮਹੀਨਿਆਂ ਚ ਕੁੜੀ ਜੇ ਤੈਨੂੰ ਨਹੀਂ ਬਾਹਰ ਬੁਲਾਊਗੀ ਤਾਂ ਅਸੀਂ ਤੇਰੇ ਬਣਦੇ ਪੈਸੇ ਵਿਆਜ ਸਮੇਤ ਦੇਵਾਂਗੇ।
ਜੀ। ਹੂੰ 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 ਹੂੰ। ਔਰ ਜਗਰੂਪ, ਇਸ ਚੀਜ਼ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਕਿ ਕੁੜੀ ਦੇ ਜਿਹੜੇ ਗੱਲਾਂ ਨੇ ਜਾਂ ਕੁੜੀ ਦਾ ਜੋ ਕਹਿਣਾ ਹੈ, ਉਹ ਇਹ ਕਹਿਣਾ ਹੈ ਕਿ ਤੁਹਾਡਾ ਜਦੋਂ ਉਹ Canada ਕੁੜੀ ਪਹੁੰਚ ਜਾਂਦੀ ਹੈ ਤਾਂ ਉਦੋਂ ਤੱਕ ਕਹਿੰਦੇ ਸਭ ਕੁਝ ਠੀਕ ਚੱਲਦਾ ਹੈ, ਪਰ ਜਦੋਂ ਤੁਹਾਡਾ visa ਨਹੀਂ ਲੱਗਦਾ ਉਸ ਤੋਂ ਬਾਅਦ ਕਹਿੰਦੇ ਸਾਡੇ ਰਿਸ਼ਤੇ ਦੇ ਵਿੱਚ ਗਿਰਾਵਟ ਆਉਂਦੀ ਹੈ।
No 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 sir, 5 ਸਾਲ ਤੁਸੀਂ ਇੱਕ ਗੱਲ ਸੁਣੋ, ਮੈਂ ਇਹਦੇ ਤੇ ਮੰਨ ਲਓ ਮੈਂ ਇਹਦੇ ਤੇ ਪੈਸਾ ਲਾਇਆ, ਠੀਕ ਹੈ ਜੀ, ਇਸ ਨੂੰ ਫਸਟ ਤੇ ਮੈਨੂੰ ਬੁਲਾਉਣਾ ਚਾਹੀਦਾ ਸੀਗਾ ਜਾਂ ਆਪਦੀ ਮਦਰ ਜਾਂ ਬ੍ਰਦਰ ਨੂੰ।
ਹੂੰ। ਜੀ ਜੀ।
ਸਰ ਇਹਦੇ ਵਿੱਚ ਹੋਰ ਵੀ ਇੱਕ ਗੱਲ ਹੈ,
ਹੂੰ।
ਇਹਦੀ ਮੇਰੀ wife ਜੈਸਮੀਨ ਕੌਰ ਨੇ ਮੇਰੇ ਪੇਪਰਾਂ ਤੋਂ ਵੀ ਪਹਿਲਾਂ ਇੱਕ ਜਸਵੀਰ ਸਿੰਘ ਦੇ ਨਾਂ ਦੇ ਪੇਪਰ ਵੀ ਦਿੱਤੇ ਸੀ।
ਉਹ ਕੌਣ ਹੈ?
ਉਹ ਇਹਨਾਂ ਦੇ ਕੋਈ ਰਿਸ਼ਤੇਦਾਰੀ ਚੋਂ ਆ।
ਅੱਛਾ।
ਉਹਦੇ ਵੀ ਪੇਪਰ ਮੇਰੇ ਪੇਪਰ ਦੇਣ ਤੋਂ ਪਹਿਲਾਂ ਉਹਦੇ ਪੇਪਰ ਲਾਏ ਸਰ। ਮੇਰੇ ਪੇਪਰ ਉਦੋਂ ਲਾਏ ਜਦੋਂ ਮੈਂ ਐਸਐਸਪੀ ਸਾਹਿਬ ਜਗਰਾਉਂ ਦੇ ਮੈਂ ਪੇਸ਼ ਹੋਇਆ।
ਹੂੰ ਹੂੰ।
ਮੈਂ ਕਿਹਾ ਸਰ ਮੇਰੇ ਨਾਲ ਗਰੀਬ ਮਾਰ ਹੋ ਗਈ, ਮੇਰਾ ਹੀ ਹੈਲਪ ਕਰੋ, ਮੇਰੀ ਮਦਦ ਕਰੋ।
ਅੱਛਾ, ਮੈਂ ਸਵਾਲ ਵੀ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਪਹਿਲਾਂ ਪੇਪਰ ਕਿਉਂ ਲਾ ਦਿੱਤੇ ਔਰ ਖਰਚਾ ਵੀ ਜਿਹੜਾ ਹੈ ਉਹ ਜਗਰੂਪ ਉਹਨਾਂ ਨੇ ਤੁਹਾਡੇ ਮਾਤਾ ਦੇ ਤੁਹਾਡੇ ਭਰਾ ਦਾ ਵੀ ਦਿੱਤਾ, ਤਾਂ ਉਹ ਕਹਿੰਦੇ ਕਿ ਨਹੀਂ, ਇਹ ਆਪਣੇ ਖਰਚੇ ਦੇ ਉੱਤੇ ਆਏ ਨੇ ਔਰ ਕਹਿੰਦੇ ਕਿ ਆਪਣੇ ਆਪਣਾ ਇਹਨਾਂ ਨੇ visa ਲਵਾਇਆ, ਕੋਈ ਸਟੱਡੀ ਦੇ ਉੱਤੇ ਆਇਆ ਤੇ ਕੋਈ ਆਪਣੇ ਤਰੀਕੇ ਦੇ ਨਾਲ ਪਹੁੰਚਿਆ, ਕਹਿੰਦੇ ਮੈਂ ਕਿਸੇ ਨੂੰ ਨਹੀਂ ਬੁਲਾਇਆ।
ਨੋ ਸਰ ਨੋ, ਇਹ ਇੱਥੋਂ ਘੁੰਮਣ ਫਿਰਨ ਤੇ ਗਏ ਨੇ, ਮੇਰੇ ਕੋਲ ਇਹਨਾਂ ਦੇ ਵੀਜ਼ੇ ਦੀ ਸਟੈਂਪ ਪਈ ਹੈ।
ਹੂੰ ਹੂੰ।
ਜਿਹੜੀ ਉਹਦੀ ਮਦਰ ਦੀ ਲੱਗੀ ਹੈ ਔਰ ਇਹਦੇ ਬ੍ਰਦਰ ਦੀ ਲੱਗੀ ਹੈ, ਮੇਰੇ ਕੋਲ ਉਹਦੀ ਸਟੈਂਪ ਪਈ ਹੈ ਮੋਹਰ।
ਜੀ। ਹੂੰ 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 ਹੂੰ
ਉਹ ਕਿਹੜੇ ਵੀਜ਼ੇ ਤੇ ਗਏ ਨੇ?
ਤੁਹਾਡੀ ਜਿਹੜੀ ਰਿਫਿਊਜ਼ਲ ਆਉਂਦੀ ਹੈ ਤਾਂ ਤੁਸੀਂ ਚੈੱਕ ਕਰਵਾਉਂਦੇ ਹੋ, ਕੋਈ ਨੋਟਸ ਪਵਾਉਂਦੇ ਹੋ ਤੁਸੀਂ ਇਮੀਗ੍ਰੇਸ਼ਨ ਕੰਸਲਟੈਂਟ ਨੂੰ, ਤੁਸੀਂ ਪੁੱਛਦੇ ਹੋ ਕਿ ਰਿਫਿਊਜ਼ਲ ਕਿਉਂ ਆਈ?
ਸਰ, ਮੈਂ ਨੋਟਿਸ ਕਢਵਾਏ ਸੀਗੇ, ਉਦੋਂ ਲੋਕਡਾਊਨ ਸੀ, ਇਹਨੂੰ ਲਾਇਰ ਨੇ ਫੋਨ ਵੀ ਕੀਤਾ ਬਾਹਰ ਵੀ ਤੁਸੀਂ ਜੈਸੇ ਵੀ ਮੈਨੂੰ ਪੇਪਰ ਦੇ ਦਿਓ, ਵੀ ਤੁਹਾਡੇ ਵੱਲੋਂ LMIA ਦਾ ਕੋਈ ਰੀਜ਼ਨ ਹੈ ਵੀ ਮੈਂ ਤੁਹਾਡੀ ਫਾਈਲ ਲਾਉਣੀ ਆ।
ਹੂੰ ਅੱਛਾ। ਹੂੰ ਹੂੰ
ਸਰ, ਇਹ ਉਹ ਤੋਂ ਨੋਟਿਸ ਲੈ ਕੇ ਮੁੜ ਕੇ ਗਈ ਨਹੀਂ।
ਹੂੰ ਇਹਦਾ ਕਹਿਣਾ ਸੀ, ਕਹਿੰਦੀ ਮੈਂ ਤਾਂ ਜਿਹੜੇ ਡਾਕੂਮੈਂਟ ਹੈ ਉਹ ਵੀ ਸਗੋਂ ਵੱਧ ਤੋਂ ਵੱਧ ਜਮ੍ਹਾਂ ਕਰਾਏ ਤਾਂ ਕਿ ਤੁਹਾਡੀ ਰਿਫਿਊਜ਼ਲ ਨਾ ਲੱਗ ਜੇ, ਕਹਿੰਦੇ ਮੈਂ ਤਾਂ ਪੂਰੀ ਕੋਸ਼ਿਸ਼ ਕਰ ਰਹੀ ਸੀਗੀ।
ਸਰ, ਤੁਸੀਂ ਇਹ ਸੋਚੋ, ਜਿਹੜਾ ਬੰਦਾ ਮੈਂ SSP ਸਾਹਿਬ ਦੇ ਹੋ ਕੇ 5 ਸਾਲ ਮੇਰੇ ਨਿਕਲਣ ਤੋਂ ਬਾਅਦ ਜਦੋਂ ਮੈਂ ਪੁਲਿਸ ਆਪਦੀ ਕੰਪਲੇਂਟ ਕਰਨ ਜਾਂਦਾ, ਉਦੋਂ ਮੈਨੂੰ ਤੁਹਾਨੂੰ ਕੀ ਲੱਗਦਾ 6 ਸਾਲਾਂ ਬਾਅਦ ਇਹ ਮੈਨੂੰ ਪੂਰੇ ਪੇਪਰ ਦਿੰਦੇ ਹੋਣਗੇ?
ਹੂੰ ਜੀ।
ਨੋ।
ਹੂੰ ਹੂੰ
ਇਹਨਾਂ ਦਾ ਫਸਟ ਟਾਈਮ ਬਣਦਾ ਸੀਗਾ ਜੀ ਆਪਣੇ ਮਦਰ ਔਰ ਬ੍ਰਦਰ ਤੋਂ ਪਹਿਲਾਂ ਮੇਰੀ ਲਾਉਣ ਦਾ, ਠੀਕ ਹੈ ਜੀ, ਆਪਦੀ ਮੈਰਿਜ ਸ਼ੋਅ ਕਰਨ ਦਾ।
ਹੂੰ
ਸਰ, ਇੱਕ ਗੱਲ ਹੋਰ ਵੀ ਹੈ ਜੀ ਇਹਦੇ ਵਿੱਚ।
ਤੁਹਾਡੀ ਫੋਨ ਦੇ ਉੱਤੇ ਕਦੀ ਲੜਾਈ ਹੁੰਦੀ ਸੀਗੀ? ਲੜਾਈ ਫੋਨ ਦੇ ਉੱਤੇ ਕੋਈ ਝਗੜਾ ਹੁੰਦਾ ਸੀ ਵਿਆਹ ਤੋਂ ਬਾਅਦ ਜਦੋਂ ਗਈ ਉਹ Canada ਤਾਂ ਉਦੋਂ ਠੀਕ ਚੱਲਦਾ ਰਿਹਾ ਸਭ ਕੁਝ?
ਇਹਨੂੰ ਸਰ ਬਹੁਤ ਬਿਲਕੁਲ ਸਹੀ ਸੀ, ਅੱਜ ਤੱਕ ਇਹ ਤੋਂ ਮੈਂ $5 ਦੀ ਕੋਈ ਚੀਜ਼ ਨਹੀਂ ਮੰਗਾਈ।
ਹੂੰ ਹੂੰ ਉਹ ਤਾਂ ਕਹਿੰਦੀ ਉਹਦਾ ਕਹਿਣਾ ਸੀ, ਕਹਿੰਦੀ ਮੇਰੇ ਤੋਂ ਪੈਸੇ ਮੰਗਦਾ ਸੀਗਾ, ਆਈਫੋਨ ਤੱਕ ਕਹਿੰਦੀ ਮੈਂ ਭੇਜਿਆ ਰਿਸ਼ਤੇਦਾਰਾਂ ਦੇ ਰਾਹੀਂ, ਕੱਪੜੇ ਭੇਜੇ, ਖਰਚਾ ਭੇਜਿਆ।
ਠੀਕ ਹੈ ਜੀ, ਮੈਂ ਸਿਰਫ ਇਹ ਤੋਂ ਇੰਨਾ ਪੁੱਛਦਾ ਹੁੰਦਾ ਸੀ। ਸਰ, ਮੇਰੇ ਕੋਲ ਜੇ ਇੱਕ ਵੀ ਇਹਨਾਂ ਦਾ ਕੋਈ ਕੱਪੜਾ ਮੇਰੇ ਘਰੇ ਉਹੀ ਆ ਜੀ, ਇੱਕ ਵੀ ਜੇ ਚੀਜ਼ ਇਹ ਮੈਨੂੰ ਸ਼ੋਅ ਕਰ ਦੇਣ ਮੈਂ ਇਹਨਾਂ ਤੋਂ ਲਈ ਆ, ਮੈਂ ਦੇਣਦਾਰ ਹੋਵਾਂਗਾ ਜੀ।
ਹੂੰ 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 ਤਾਂ ਕੋਈ ਕਦੀ ਕੋਈ ਆਈਫੋਨ ਨਹੀਂ ਭੇਜਿਆ ਇਹਨੇ, ਕੋਈ ਕੱਪੜਾ ਨਹੀਂ?
ਨੋ ਸਰ, ਮੇਰੇ ਕੋਲ ਆਈਫੋਨ ਨਹੀਂ ਹੈਗਾ। ਮੈਂ ਹੁਣ ਆਪਣੇ ਬ੍ਰਦਰ ਤੋਂ, ਮੈਂ ਕੰਮ ਤੇ ਲੱਗਿਆ ਹੋਇਆ ਸੀ, ਮੇਰਾ ਫੋਨ ਖਰਾਬ ਹੋ ਗਿਆ ਜੀ।
ਹੂੰ ਹੂੰ
ਠੀਕ ਹੈ ਜੀ, ਮੇਰੇ ਕੋਲ ਪੈਸੇ ਮੈਂ ਇਹਨਾਂ ਤੋਂ ਕਾਹਤੋਂ ਮੇਰੇ ਕੋਲ ਆਈਫੋਨ ਹੋਵੇ?
ਹੂੰ
ਸਰ, ਇਹਦੇ ਕੋਲ ਸੋਨੀ ਦਾ ਫੋਨ ਸੀਗਾ ਜਦੋਂ ਇੱਥੋਂ ਗਏ ਨੇ, ਠੀਕ ਆ, ਉਹ ਮੈਨੂੰ ਇਹ ਫੋਨ ਸੋਨੀ ਦਾ ਦੇ ਕੇ ਗਏ ਸੀਗੇ।
ਜੀ। ਹੂੰ ਹੂੰ
ਠੀਕ ਹੈ, ਮੇਰੇ ਕੋਲ ਕੋਈ ਆਈਫੋਨ ਨਹੀਂ ਸੀਗਾ ਸਰ।
ਹੂੰ ਹੂੰ
ਮੇਰੇ ਕੋਲ ਸਿਰਫ ਮੈਂ ਹੁਣ ਵਨ ਪਲੱਸ ਦਾ ਲਿਆ, ਉਹ ਵੀ ਪੈਸੇ ਮੇਰੇ ਅੱਧੇ ਬ੍ਰਦਰ ਨੇ ਦਿੱਤੇ ਨੇ, ਅੱਧੇ ਜਿੱਥੇ ਮੈਂ ਕੰਮ ਕਰਦਾ ਉਹਨਾਂ ਨੇ ਮੈਨੂੰ ਲੈ ਕੇ ਦਿੱਤਾ।
ਜਗਰੂਪ, ਤੁਸੀਂ ਕੀ ਚਾਹੁੰਦੇ ਕੀ ਹੋ? ਕਿਉਂਕਿ ਮੈਟਰ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ ਹਨਾ, ਮੀਡੀਆ 'ਚ ਆ ਚੁੱਕਿਆ ਹੈ, ਬਹੁਤ ਚਰਚਾ ਇਸ ਹੁਣ ਕੇਸ ਦੀ ਹੋ ਰਹੀ ਹੈ।
ਸਰ ਮੈਂ ਜੀ
ਘਰ ਬਸਣਾ ਦੇਖਣਾ ਚਾਹੁੰਦੇ ਹੋ ਆਪਣਾ ਜਾਂ ਕੀ ਰਾਜੀਨਾਮਾ ਕੋਈ ਚਾਹੁੰਦੇ ਹੋ?
ਸਰ ਮੈਂ ਇਹੀ ਚਾਹੁੰਦਾ ਵੀ ਮੈਨੂੰ ਇਨਸਾਫ ਦਿੱਤਾ ਜਾਵੇ। ਮੇਰੇ 9 ਸਾਲ ਜ਼ਿੰਦਗੀ ਦੇ, ਅੱਧੀ ਜ਼ਿੰਦਗੀ ਤਾਂ ਮੇਰੀ ਕੋਰਟ ਔਰ ਥਾਣੇ 'ਚ ਲੰਘ ਗਈ।
ਹੂੰ ਹੂੰ
ਸਰ, ਮੈਂ ਇਸ ਚੀਜ਼ ਨੂੰ ਮੈਂ ਪਤਾ ਕਿਉਂ ਸੀਰੀਅਸ ਲੈ ਰਿਹਾ, ਮੇਰੇ ਡੈਡੀ ਨੇ ਇਹਦੇ ਲਈ ਮੇਰੇ ਬਾਪੂ ਉਹਨਾਂ ਦੀ ਜ਼ਮੀਨ ਦਿੱਤੀ ਜੋ ਮੈਨੂੰ ਜੱਦੀ ਆ ਰਹੀ ਆ।
ਜੀ। ਹੂੰ ਹੂੰ ਜੀ।
ਠੀਕ ਹੈ ਸਰ, ਮੇਰਾ ਸਾਰਾ ਘਰ ਲੱਗ ਗਿਆ ਤਾਂ ਮੈਂ ਆਪਦਾ ਕਿਉਂ ਨਹੀਂ ਉਹ ਕਰੂੰਗਾ?
ਹੂੰ
ਮੇਰੇ ਕੋਲ ਸਰ ਰਜਿਸਟਰੀ ਪਈ ਆ 2017 ਜਦੋਂ ਇਹਨੂੰ ਪੈਸੇ ਦਿੱਤੇ ਨੇ, ਉਦੋਂ ਮੇਰੇ ਕੋਲ ਕਿਹੜਾ ਮੇਰੇ ਕੋਲ ਵਾਧੂ ਪੈਸਾ ਸੀਗਾ ਜੀ, ਮੈਂ ਜ਼ਮੀਨ ਵੇਚ ਕੇ ਪੈਸਾ ਦਿੱਤਾ।
ਜੀ। ਹੂੰ ਰਾਜੀਨਾਮਾ ਹੁੰਦਾ ਕਿਉਂਕਿ ਉਤਾਰ ਚੜ੍ਹਾਅ ਤਾਂ ਜ਼ਿੰਦਗੀ 'ਚ ਚੱਲਦੇ ਰਹਿੰਦੇ ਨੇ। ਜੇ ਰਾਜੀਨਾਮਾ ਹੁੰਦਾ, ਜੇ ਕੁੜੀ ਕਵੇ ਕਿ ਮੈਂ ਦੁਬਾਰਾ ਤੋਂ ਕੋਸ਼ਿਸ਼ ਕਰਦੀ ਹਾਂ visa ਲਵਾਉਣ ਦੀ, ਤੁਹਾਨੂੰ Canada ਨਾਲ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਤੁਸੀਂ ਤਿਆਰ ਹੋ ਜਾਣ ਨੂੰ?
ਸਰ, ਤੁਸੀਂ ਇੱਕ ਗੱਲ ਇਹ ਸੋਚੋ, ਜਦੋਂ ਮੇਰੇ ਨਾਲ ਇੰਨਾ ਕੁਝ ਹੁਣ ਕਰ ਸਕਦੀ ਹੈ, ਠੀਕ ਹੈ, ਤਾਂ ਬਾਹਰ ਜਾ ਕੇ ਤਾਂ ਮੈਨੂੰ ਹੀ ਜੇਲ੍ਹ ਕਰ ਦੂਗੀ।
ਹੂੰ ਹੂੰ ਹੂੰ
ਜਦ ਮੇਰੇ ਨਾਲ 6-9 ਸਾਲਾਂ ਦੇ ਵਿੱਚ ਇੱਕ ਵਾਰੀ ਵੀ ਨਹੀਂ ਖੜੀ ਸਰ, ਇਹਨਾਂ ਦਾ ਫਰਜ਼ ਇਨਸਾਨੀਅਤ ਤੌਰ ਤੇ ਖੜ ਜਾਂਦੇ ਵੀ ਮੇਰੇ ਲਈ ਮੁੰਡੇ ਨੇ ਇੰਨਾ ਕੁਛ ਕੀਤਾ ਯਾਰ।
ਹੂੰ ਜੀ।
ਸਰ ਇੱਕ ਵਾਰੀ ਮੇਰੇ ਨਾਲ ਖੜਦੇ ਤਾਂ ਸਹੀ। ਹੁਣ ਇਹਦੀ ਮਦਰ ਨੂੰ 3 ਸਾਲ ਹੋ ਗਏ ਜੀ ਆਈ ਨੂੰ, ਇਹਦੀ ਮਦਰ 3 ਸਾਲ ਹੋ ਗਏ ਇੰਡੀਆ ਆਈ ਨੂੰ, ਠੀਕ ਆ।
ਹੂੰ ਜੀ।
ਉਹਨਾਂ ਦਾ 10 ਸਾਲ ਦਾ visa, ਕਦੇ 6 ਮਹੀਨੇ ਆਊਟ ਆਫ ਕੰਟਰੀ, ਕਦੇ ਇੱਥੇ, ਠੀਕ ਹੈ ਜੀ।
ਹੂੰ
ਤੇ ਸਰ ਉਹ 3 ਸਾਲਾਂ 'ਚ ਮੇਰੇ ਘਰ ਇੱਕ ਵਾਰੀ ਵੀ ਨਹੀਂ ਆਏ,
ਹੂੰ
ਇੱਕ ਵਾਰੀ ਵੀ ਨਹੀਂ ਆਏ ਜੀ।
ਤੁਹਾਨੂੰ ਕੀ ਲੱਗਦਾ ਹੈ ਕਿ ਕੀ ਕਾਰਨ ਕੀ ਹੋਇਆ, ਕਿਉਂ ਰਿਸ਼ਤੇ ਤੁਹਾਡੇ ਰਿਸ਼ਤੇ ਇੱਕਦਮ ਕਿਉਂ ਤੁਹਾਡੇ ਬਦਲ ਗਏ, ਕਿਉਂ ਤੁਹਾਡੇ ਰਿਸ਼ਤੇ ਦੇ ਵਿੱਚ ਇਹੋ ਜਿਹੀ ਹੀ?
ਮੇਰੇ ਭਾਜੀ ਨਾਲ ਸਰ ਇਹਦੀ ਮਦਰ, ਮੈਂ ਵੈਸੇ ਇੱਕ ਆਪਣੀ wife ਆ, ਇਹ ਮੇਰੀ ਭੂਆ ਦੀ ਕੁੜੀ ਦੇ ਘਰੇ ਰਹਿੰਦੀ ਹੁੰਦੀ ਸੀ।
ਹੂੰ
ਮੈਂ ਇਹਨੂੰ ਇੱਕ ਦਿਨ ਵੈਸੇ ਇੱਕ ਨਾਰਮਲ ਤੇ ਗੱਲ ਤੇ ਪੁੱਛ ਲਿਆ, ਮੈਂ ਕਿਹਾ ਸਰ ਵੀ ਤੂੰ ਮਹੀਨੇ ਦਾ ਕਿੰਨਾ ਕੁ ਕਮਾ ਲੈਂਦੀ ਆ?
ਹੂੰ
ਸਰ ਇੱਕ ਵੈਸੇ ਗੱਲ ਹੀ ਹੋ ਜਾਂਦੀ ਆ ਨਾ ਨਾਰਮਲ, ਵੀ ਤੁਸੀਂ ਮਹੀਨਾ ਕਿੰਨਾ ਕੁ ਕਮਾ ਲੈਂਦੇ ਹੋ?
ਬਿਲਕੁਲ ਬਿਲਕੁਲ।
ਇਹ ਬਰੋਬਰ ਘਰ ਵਾਲੇ ਫੋਨ ਤੇ ਮੇਰੀ ਸਿਸਟਰ ਦੇ ਆਪਦੀ ਮਦਰ ਨਾਲ ਗੱਲ ਕਰ ਰਹੀ ਸੀ।
ਹੂੰ ਹੂੰ ਹੂੰ
ਇਹਦੀ ਮਦਰ ਕਹਿੰਦੀ, ਮੈਂ ਕੰਨੀ ਸੁਣੀ ਗੱਲ, ਕਹਿੰਦੀ ਇਹਨੂੰ ਪੁੱਛ ਵੀ ਤੂੰ ਹੁੰਨਾ ਕੌਣ ਮੇਰੀ ਪੈਸੇ ਪੁੱਛਣ ਵਾਲਾ।
ਹੂੰ ਹੂੰ
ਸਰ ਮੈਂ ਘਰ ਵਾਲਾ, ਮੈਂ ਇੱਕ ਗੱਲ ਕੀਤੀ ਆ ਨਾ ਵੀ ਐਂ ਪੁੱਛਿਆ ਵੀ ਤੂੰ ਕੰਮ ਕਰਦੀ ਆ ਬਈ ਕਿੰਨਾ ਕੁ ਕਮਾ ਲੈਂਦੀ ਆ।
ਜੀ।
ਸਰ ਉਹਦੇ ਵਿੱਚ ਮੈਂ ਕੋਈ ਗਲਤ ਥੋੜੋ ਆ,
ਬਿਲਕੁਲ, ਉਹ ਤੁਹਾਡਾ ਹੱਕ ਵੀ ਹੈ।
ਹੱਕ ਹੀ ਹੈ ਜੀ। ਮੈਂ ਇਹਦੇ ਨਾਲ ਨਾਰਮਲ ਗੱਲਾਂ ਕਰਦੇ ਸੀ, ਮੈਨੂੰ ਕਹਿ ਦਿੰਦੀ ਸੀ ਵੀ ਤੂੰ ਮੈਨੂੰ ਗਾਲਾਂ ਕੱਢਦਾ, ਤੂੰ ਉਹ ਕਰਦਾ।
ਹੂੰ ਹੂੰ ਹੂੰ
ਸਰ ਨਾਰਮਲ ਗੱਲ 'ਚ ਵੀ ਬੰਦਾ ਗਾਲਾਂ ਕਿਵੇਂ ਕੱਢਦਾ ਹੋਊਗਾ ਦੱਸੋ?
ਹੂੰ ਕਿਉਂਕਿ ਅੱਜ ਕੁੜੀ ਨੇ ਜਦੋਂ interview ਦਿੱਤੀ ਹੈ, ਉਹਦਾ ਇਹੀ ਕਹਿਣਾ ਸੀਗਾ ਕਿ ਬਹੁਤ ਅਬਿਊਜ਼ਿਵ ਲੈਂਗੁਏਜ ਯੂਜ਼ ਕਰਦੇ ਸੀ, ਕਹਿੰਦੇ ਇਹੋ ਜਿਹੀਆਂ ਗਾਲਾਂ ਮੈਂ ਕਦੀ ਜ਼ਿੰਦਗੀ 'ਚ ਨਹੀਂ ਸੁਣੀਆਂ ਜਿਹੜੀਆਂ ਜਗਰੂਪ ਮੈਨੂੰ ਫੋਨ ਦੇ ਉੱਤੇ ਕੱਢ ਦਿੰਦਾ ਸੀਗਾ।
ਸਰ ਮੇਰੀ ਗੱਲ ਸੁਣੋ, ਫੋਨ ਤੇ ਚਲੋ ਮੈਂ ਇਹ ਕਹਿੰਦੇ ਨੇ ਗਾਲਾਂ, ਪਰ ਮੈਂ ਕੱਢੀਆਂ ਜੀ।
ਹੂੰ
ਜੇ ਮੈਂ ਕੱਢੀਆਂ ਹੁੰਦੀ ਮੈਂ ਮੰਨ ਜਾਂਦਾ। ਮੇਰੀ ਕਿਉਂ ਜਿੱਥੇ ਮੇਰੀ ਗਲਤੀ ਹੋਈ ਮੈਂ ਨੀਵਾਂ ਪੈ ਜਾਊਂਗਾ ਤਾਂ ਮੈਨੂੰ ਉਹਦੇ 'ਚ ਕੋਈ ਗਲਤੀ ਨਹੀਂ।
ਜੀ।
ਸਰ ਜੇ ਮੈਂ ਇਹਨੂੰ ਇੰਨਾ ਕੁਛ ਕਰਕੇ ਬਾਹਰ ਭੇਜਿਆ ਤਾਂ ਮੈਂ ਕਿਉਂ ਗਾਲਾਂ ਕੱਢੂੰਗਾ?
ਹੂੰ
ਫਸਟ ਰੀਜ਼ਨ ਇਹੀ ਹੈ ਜੀ, ਮੈਂ ਆਪਦੀ ਘਰ ਦੀ ਜੱਦੀ ਜ਼ਮੀਨ ਵੇਚੀ ਆ, ਠੀਕ ਆ।
ਕੋਈ ਸ਼ੱਕ ਸੀ ਤੁਹਾਨੂੰ? ਕੋਈ ਸ਼ੱਕ ਸੀ?
ਨਹੀਂ, ਸ਼ੱਕ ਕੋਈ ਨਹੀਂ ਸੀ ਸਰ, ਸ਼ੱਕ ਕੋਈ ਨਹੀਂ ਸੀ।
ਹੂੰ
ਜੇ ਮੈਨੂੰ ਸ਼ੱਕ ਹੁੰਦਾ ਤਾਂ ਮੈਂ ਇਹਨੂੰ ਇੱਥੋਂ ਹੀ ਨਾ ਭੇਜਦਾ।
ਤੁਹਾਨੂੰ ਕੀ ਲੱਗਦਾ ਕਿ ਮੈਟਰ ਇਹ ਸੋਲਵ ਕਿਵੇਂ ਹੋਊਗਾ, ਕਿਵੇਂ ਇਹਨੂੰ ਖਤਮ ਕੀਤਾ ਜਾਊਗਾ?
ਮੈਂ
ਕਿਉਂਕਿ ਅਦਾਲਤਾਂ ਦੇ ਵਿੱਚ ਹਾਲਾਂਕਿ ਫੈਸਲੇ ਅਦਾਲਤਾਂ ਨੇ ਲੈਣੇ ਨੇ, ਬਟ ਤੁਹਾਡੀ ਵੀ ਇੱਕ ਮੰਗ ਹੋਏਗੀ, ਤਾਂ ਤੁਹਾਡੀ ਮੰਗ ਕੀ ਹੈ?
ਸਰ ਮੈਨੂੰ ਪੂਰਾ ਭਰੋਸਾ ਅਦਾਲਤ ਦਾ ਜੀ। ਮੈਂ ਸਿਰਫ ਅਦਾਲਤ ਦੇ ਚੱਕਰ 'ਚ ਵੀ ਮੈਨੂੰ ਅਦਾਲਤ ਗਰੀਬਾਂ ਦੀ ਸੁਣਦਾ ਵਾ, ਗਰੀਬਾਂ ਨੂੰ ਇਨਸਾਫ ਦਿਵਾਉਂਦਾ ਵਾ, ਠੀਕ ਹੈ ਸਰ।
ਹੂੰ ਹੂੰ
ਮੈਂ ਉਹਦੇ ਲਈ ਆਪਣੀ ਜ਼ਿੰਦਗੀ ਦੇ 9 ਸਾਲ ਦਾ ਸੰਘਰਸ਼ ਕੀਤਾ।
ਹੂੰ
ਸਰ ਜੇ ਇਹ ਮੇਰੇ ਨਾਲ ਇੰਨਾ ਹੀ ਕੰਪਰੋਮਾਈਜ਼ ਅੱਜ ਕਰਨ ਨੂੰ ਕਹਿੰਦੇ ਨੇ ਤਾਂ ਇਹਦੀ ਮਦਰ ਨੂੰ 3 ਸਾਲ ਹੋ ਗਏ ਚਲੋ ਬਾਹਰ ਆਈ ਨੂੰ, 18 'ਚ ਗਈ ਸੀ।
ਹੂੰ
ਮੈਂ ਇਹ ਵੀ ਦੱਸ ਦਿੰਦਾ ਜੀ ਕਿਹੜੀ ਤਰੀਕ ਨੂੰ ਇੱਥੋਂ ਇੰਡੀਆ ਗਏ ਸੀ ਇਹਦੀ ਮਦਰ ਔਰ ਬ੍ਰਦਰ।
ਹੂੰ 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 ਅੱਛਾ
ਸਰ ਮੈਂ ਛੱਡ ਕੇ ਆਇਆ ਜੀ ਅਪੋਲੋ ਹਸਪੀਟਲ ਕੋਲ, ਮੈਂ ਉਹਨਾਂ ਨੂੰ ਆਪ ਇੰਡੋ ਕੈਨੇਡੀਅਨ ਬੱਸ ਚੜਾ ਕੇ ਆਇਆ ਜੀ।
ਅੱਛਾ। ਹੂੰ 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 ਹੂੰ
ਮੇਰੇ ਹੱਥੋਂ ਸਾਰਾ ਕੁਝ ਹੋਇਆ ਉਹਨਾਂ ਦਾ ਸਰ।
ਹੂੰ ਮੈਂ ਇਹ ਪੁੱਛ ਰਿਹਾ, ਤੁਹਾਨੂੰ ਕੀ ਲੱਗਦਾ ਕਿ ਇਹ ਮੈਟਰ ਕਲੋਜ਼ ਹੋ ਸਕਦਾ, ਖਤਮ ਹੋ ਸਕਦਾ ਇਹ?
ਹਾਂ ਸਰ ਆਪਾਂ ਤਾਂ ਇਨਸਾਫ ਚਾਹੁੰਦੇ ਆ ਜੀ।
ਕੀ ਮੰਗ ਕੀ ਹੈ ਤੁਹਾਡੀ?
ਮੇਰਾ 9 ਸਾਲ ਦਾ ਸੰਘਰਸ਼
ਇਨਸਾਫ ਕਿਸ ਤਰੀਕੇ ਦਾ ਇਨਸਾਫ ਤੁਹਾਨੂੰ ਚਾਹੀਦਾ ਹੈ?
ਸਰ, ਇਨਸਾਫ ਤਾਂ ਇਹੀ ਚਾਹੀਦਾ। ਮੈਂ ਤਾਂ ਕਹਿੰਦਾ ਜੀ ਮੇਰੀ ਘਰ ਵਾਲੀ ਉਰੇ ਰਹੇ, ਬਾਹਰ ਨਹੀਂ ਜਾਣਾ। ਮੈਂ ਆਪਦੇ ਹੱਥੀਂ ਪੈਸੇ ਲਾ ਕੇ ਭੇਜੀ ਹੈ।
ਹੂੰ
ਮੈਂ ਪੈਸਾ ਹਰ ਇੱਕ ਚੀਜ਼ ਨਹੀਂ ਹੁੰਦੀ ਸਰ।
ਹੂੰ
ਮੈਂ ਇਹਨਾਂ ਨੂੰ ਇੱਕੋ ਚੀਜ਼ ਕਹਿੰਦਾ ਹੁੰਦਾ ਸੀ ਵੀ ਮੈਂ ਪਿੰਡ 'ਚ ਰਹਿਣਾ, ਵੀ ਮੈਂ ਪਿੰਡ 'ਚ ਨਾ ਬੰਦੇ ਬਹੁਤ ਤਾਨੇ ਮਿਹਣੇ ਵੱਜਦੇ ਨੇ।
ਹੂੰ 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 ਹੂੰ
ਸਰ, ਪਿੰਡ 'ਚ, ਸ਼ਹਿਰ 'ਚ ਰਹਿਣਾ ਇੱਕ ਸੌਖੀ ਗੱਲ ਆ, ਪਿੰਡ 'ਚ ਰਹਿਣਾ ਬਹੁਤ ਔਖੀ ਗੱਲ ਆ।
ਬਿਲਕੁਲ।
ਠੀਕ ਹੈ ਸਰ, ਮੈਂ ਇਹਨਾਂ ਨੂੰ ਇਹੀ ਰਿਕੁਐਸਟ ਕਰਦਾ ਸੀ ਵੀ ਤੁਸੀਂ ਮੇਰੇ ਇੱਕ ਵਾਰੀ ਮੇਰੇ ਨਾਲ ਖੜ ਕੇ ਦੇਖੋ। ਮੇਰੇ ਫਾਦਰ ਨੇ ਤੈਨੂੰ ਆਪਦੀ ਧੀ ਬਣਾ ਕੇ ਸਾਰਾ ਕੁਝ ਦਿੱਤਾ, ਤੁਸੀਂ ਉਹਨਾਂ ਦਾ ਇੱਕ ਵਾਰੀ ਮੁੱਲ ਵੀ ਨਹੀਂ ਮੋੜ ਸਕਦੇ।
ਜੀ। ਹੂੰ
ਸਰ, ਤੁਸੀਂ 6 ਸਾਲਾਂ ਬਾਅਦ ਫਾਈਲ ਲਾਉਂਦੇ ਹੋ ਤਾਂ ਉਹਦਾ ਮਤਲਬ ਇਹੀ ਹੈ ਵੀ ਤੁਸੀਂ ਦਬਾਅ ਤੇ ਲਾਉਂਦੇ ਹੋ, ਤਾਂ ਤੁਸੀਂ ਤੁਹਾਡੇ ਅੰਦਰੋਂ ਨਹੀਂ ਖੁਸ਼ੀ ਨਹੀਂ ਹੈਗੀ, ਤੁਸੀਂ ਅੰਦਰੋਂ ਮੇਰੀ ਫਾਈਲ ਲਾਉਂਦੇ ਹੋ।
ਹੂੰ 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 ਹੂੰ
ਜਦ ਆਪਣੀ ਸਰ ਮਨ ਸੱਚਾ ਹੋਊਗਾ, ਆਪਾਂ ਤਾਂ ਹੀ ਫਾਈਲ ਲਾਉਂਦੇ ਹਾਂ ਕਿਸੇ ਦੀ।
ਬਿਲਕੁਲ ਠੀਕ ਹੈ। ਜਗਰੂਪ, ਧੰਨਵਾਦ ਤੁਸੀਂ ਆਪਣੀ ਗੱਲ ਰੱਖੀ, ਕਿਉਂਕਿ ਇੱਕ ਪਾਸੇ ਉਹ ਕੁੜੀ ਦਾ ਬਿਆਨ ਸਾਹਮਣੇ ਆਇਆ ਸੀ ਤਾਂ ਲੋੜ ਸੀ ਕਿ ਤੁਹਾਡੀ ਵੀ ਉਹ ਗੱਲਾਂ ਦੇ ਉੱਤੇ।
ਨਹੀਂ ਸਰ, ਜਦੋਂ ਮਰਜ਼ੀ ਲੋੜ ਹੋਵੇ, ਮੈਂ ਜੀ ਸਦਕੇ ਮੈਂ ਬਹੁਤ ਆਦਰ ਮਾਣ ਕਰਦਾ ਮੀਡੀਆ ਦਾ।
ਹੂੰ ਹੂੰ ਹੂੰ
ਮੇਰੀ ਗੱਲ ਰੱਖੀ, ਮੈਨੂੰ ਤੁਹਾਡੇ ਪ੍ਰਤੀ ਇਨਸਾਫ ਮਿਲਣਾ ਜੀ।
ਜੀ।
ਪਤਾ ਗੱਲ ਕੀ ਹੈ ਸਰ, ਮੈਂ 9 ਸਾਲ ਇੱਕੋ ਸੰਘਰਸ਼ ਤੇ ਕੀਤਾ ਵੀ ਮੇਰੇ ਡੈਡੀ ਵੀ ਰੋਂਦੇ ਨੇ, ਮੇਰੀ ਮਦਰ ਵੀ ਰੋਂਦੇ ਨੇ।
ਹੂੰ ਜੀ।
ਕਿਉਂ ਸਰ, ਮੇਰੇ ਕੋਲ 2 ਕਿੱਲੇ ਇਹਨਾਂ ਲਈ ਵੇਚੇ, ਠੀਕ ਹੈ ਸਰ, ਇੱਕ ਤਾਂ ਮੇਰੀ ਪੂੰਜੀ ਚਲੀ ਗਈ, ਦੂਜੀ ਸਰ ਮੇਰੀ ਜੋ ਦੋ ਕਿੱਲਿਆਂ ਤੋਂ ਕਮਾਈ ਆਉਣੀ ਸੀ 9 ਸਾਲ ਦੀ, ਉਹ ਚਲੀ ਗਈ।
ਹੂੰ ਜੀ। ਹੂੰ police ਕੀ ਕਹਿ ਰਹੀ ਹੈ ਹੁਣ?
ਸਰ ਮੈਂ
police ਕੁਝ ਕਹਿ ਰਹੀ ਹੈ? ਕੀ ਕਹਿ ਰਹੀ ਹੈ ਇਸ ਮੈਟਰ ਦੇ ਵਿੱਚ ਕੀ ਚੱਲ ਰਿਹਾ ਹੈ? ਕਿਉਂਕਿ ਜ਼ਮਾਨਤ ਤੇ ਤਾਂ ਉਹ ਬਾਹਰ ਆ ਚੁੱਕੀ ਹੈ, ਬੇਲ ਹੋ ਗਈ ਉਹਦੀ।
ਸਰ police ਬੇਲ ਚਲੋ ਹੋ ਗਈ, ਕੋਈ ਗੱਲ ਨਹੀਂ, ਬਾਕੀ ਚੀਜ਼ ਤਾਂ ਆਪਣੇ ਕੋਰਟ 'ਚ ਟ੍ਰਾਇਲ ਚੱਲੂਗਾ, ਬਹੁਤ ਕੁਛ ਆ ਹਜੇ।
ਜੀ।
ਕੇਸ ਦੇ ਸਰ ਐਸੇ ਨਹੀਂ FIR ਹੋਈ, ਇਸ ਦੀ ਇਨਕੁਆਰੀ ਚੱਲੀ ਆ 3 ਸਾਲ।
ਹੂੰ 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 ਹੂੰ
ਸਰ ਇਨਕੁਆਰੀ ਤੇ ਹੋਇਆ ਸਾਰਾ ਕੁਛ। ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਹਾਂ ਜੀ ਉਹੀ ਆਪਾਂ ਕਰਵਾਤੀ, ਆਪਾਂ ਜੋ ਸਹੀ ਸੀ ਆਪਾਂ ਉਹਦੇ ਤੇ ਕੀਤਾ ਸਰ।
ਹੂੰ ਹੂੰ
ਇਹਦੇ ਮਦਰ ਤੇ ਨਹੀਂ ਕੀਤਾ ਜਾਂ ਇਹਦੇ ਬ੍ਰਦਰ ਤੇ ਨਹੀਂ ਕੀਤਾ ਜੀ।
ਹੂੰ
ਸਰ ਇਨਕੁਆਰੀ ਤੇ ਜੋ ਸਹੀ ਆ ਤਾਂ ਸਹੀ ਦਾ ਸਾਥ, ਸੱਚ ਦਾ ਸਾਥ ਦਿੱਤਾ, ਸੱਚ ਇਹਦੇ ਤੇ ਰਿਪੋਰਟ ਹੋਈ ਆ ਸਰ।
ਠੀਕ ਹੈ, ਠੀਕ ਹੈ ਜਗਰੂਪ, ਧੰਨਵਾਦ ਗੱਲਬਾਤ ਦੇ ਲਈ ਜੀ।
ਹਾਂਜੀ।